ਅੱਛਾ, ਡੀਐਨਏ ਜਿਵੇਂ ਮੈਂਸ਼ਨ ਕੀਤਾ ਕਿ ਕਾਂਗਰਸ 48 ਸਾਲ, ਜਿਹੜੇ ਬੱਚੇ ਦਾ ਜਨਮ ਹੀ ਕਾਂਗਰਸ 'ਚ ਹੋਇਆ, ਇੰਨੀ ਜ਼ਬਰਦਸਤ ਲੈਗੇਸੀ ਸੀ, ਰਾਤੋਂ ਰਾਤ ਕੀ ਦਿਮਾਗ 'ਚ ਆਇਆ ਕਿ ਤੁਸੀਂ ਉਹ 48 ਸਾਲ ਦੀ ਲੈਗੇਸੀ ਮਿੰਟਾਂ ਸਕਿੰਟਾਂ 'ਚ ਖਤਮ?
ਇਹ 'ਚ ਕੋਈ ਸ਼ੱਕ ਨਹੀਂ ਵੀ ਮੇਰੇ ਤਾਂ ਪਿਤਾ ਜੀ, ਮੈਂ 10 ਸਾਲ ਦਾ ਹੀ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ। ਮੈਨੂੰ ਵੱਡਾ ਕੀਤਾ, ਮੈਂ ਤਾਂ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੀ ਗੋਦੀ 'ਚ ਹੀ ਲੈ ਕੇ, ਜਦੋਂ ਚੀਫ ਮਿਨਿਸਟਰ ਜਿੱਦਣ ਉਹਨਾਂ ਦਾ ਅਸੈਸੀਨੇਸ਼ਨ ਹੋਇਆ ਤੇ ਬੰਬਾਂ ਨਾਲ ਉਡਾਏ ਗਏ, ਮੈਂ ਉਦੋਂ 19 ਸਾਲ ਦਾ ਸੀ। ਉਦੋਂ ਬਾਅਦ ਅਸੀਂ, ਮੈਂ ਤੇ ਗੁਰਕੀਰਤ ਦੋਨੋਂ ਭਰਾ ਨੇ ਦੁਬਾਰਾ ਤੋਂ ਸ਼ੁਰੂ ਕਰਕੇ ਪੋਲਿਟਿਕਸ ਇੱਥੇ ਪਹੁੰਚੇ। ਇਹਦੇ ਵਿੱਚ ਇਹ ਸੱਚੀ ਗੱਲ ਆ, ਕੋਈ ਮੰਨੇ ਚਾਹੇ ਨਾ, ਪਿੱਛੋਂ ਕੋਈ ਕੁਛ ਕਵੇ, ਕੋਈ ਕਹੂਗਾ ਜੀ ਇਹ ਤਾਂ ਬਹੁਤ ਵੱਡਾ ਇਹਦੇ ਵਿੱਚ ਕੋਈ ਮਤਲਬ ਸੀ, ਇਹਦੇ ਵਿੱਚ ਕੋਈ ਕਹੂਗਾ ਨਹੀਂ ਜੀ ਕੋਈ ਵਿਜੀਲੈਂਸ ਸੀ, ਕੋਈ ਕਹੂਗਾ ਈਡੀ ਸੀ, ਹੋਰ ਇਹੋ ਜਿਹੀਆਂ। ਪਰ ਮੈਂ ਆਪਣੇ ਮਨ ਦੀ ਗੱਲ ਜ਼ਰੂਰ ਤੁਹਾਨੂੰ ਜਗਦੀਪ ਜੀ ਦੱਸਣਾ ਚਾਹੂੰਗਾ ਵੀ ਮੈਂ ਇਹ 'ਚ ਕੋਈ ਸ਼ੱਕ ਨਹੀਂ ਵੀ ਕਾਂਗਰਸ, ਪਰ ਜਿਹੜੀ ਕਾਂਗਰਸ ਪਾਰਟੀ ਹੈ ਇਸ ਵੇਲੇ, ਉਹ ਕਾਂਗਰਸ ਰਹਿ ਕਿੱਥੇ ਗਈ? ਜੇ ਮੈਂ ਗੱਲ ਕਰਾਂ, 10 ਸਾਲ ਮੈਂ ਦੇਖਿਆ ਏ, 10 ਸਾਲ ਮੈਂ ਲੋਕ ਸਭਾ ਆਪੋਜੀਸ਼ਨ ਚ, 5 ਪਹਿਲਾਂ ਸਰਕਾਰ ਵੇਲੇ, ਕਦੇ ਵੀ ਉੱਥੇ ਸਾਡੇ ਕੋਲ ਮਨੀਸ਼ ਤਿਵਾੜੀ ਬੜੇ ਵਧੀਆ ਲੀਡਰ, ਜਿਹੜੇ ਹਰ ਲੈਂਗੁਏਜ ਤੇ ਕਮਾਂਡ ਬੋਲ ਸਕਦੇ ਆ, ਆਪੋਜੀਸ਼ਨ ਲੀਡਰ ਬਣਦੇ। ਸਾਡੇ ਕੋਲ ਸ਼ਸ਼ੀ ਥਰੂਰ ਜੇ ਸਾਊਥ ਚੋਂ ਬਣਾਉਣਾ, ਉਹਨਾਂ ਕੋਲ ਬੜੀ। ਉੱਥੇ ਇਹੀ ਗੱਲ ਰਹੀ ਵੀ ਅਧੀਰ ਰੰਜਨ ਚੌਧਰੀ ਜੀ, ਜਿਹੜਾ ਥਾ ਦੀ ਥੀ, ਥੀ ਦੀ ਥਾਂ, ਉਹਨਾਂ ਨੂੰ ਨਾ ਉਹਨਾਂ ਨੂੰ ਹਿੰਦੀ ਆਉਂਦੀ ਆ, ਨਾ ਉਹਨਾਂ ਨੂੰ ਇੰਗਲਿਸ਼, ਕੋਈ ਕਿਸੇ ਚੀਜ਼ ਤੇ ਕਮਾਂਡ ਨਹੀਂ। ਉਹਨਾਂ ਨੂੰ 5 ਸਾਲ ਲੀਡਰ, ਸਾਡਾ ਮਜ਼ਾਕ ਬਣਦਾ ਰਿਹਾ ਉੱਥੇ। ਜਦੋਂ ਉਹ ਖੜੇ ਹੁੰਦੇ ਸੀ ਤਾਂ ਮੂਹਰਲੇ ਪਾਸਿਓਂ ਸਾਨੂੰ ਲੁਕਣ ਨੂੰ ਜਗ੍ਹਾ ਨਹੀਂ ਲੱਭਦੀ ਸੀ ਵੀ ਕਿੱਥੇ ਜਾਈਏ। ਤੇ ਦੂਜੀ ਗੱਲ, ਖਾਸ ਤੌਰ ਪੰਜਾਬ ਦੇ, ਮੈਂ ਸੀ, ਔਜਲਾ ਸਾਹਿਬ, ਡਿੰਪਾ ਜੀ, ਪੰਜਾਬ ਦੇ ਲੰਬੇ ਚੌੜੇ ਐਮਪੀ ਸਾਰੇ, ਤੇ ਉਹਨਾਂ ਨੂੰ ਉਹ ਕਹਿੰਦੇ ਸੀ ਜੀ ਬਸ ਸਪੀਕਰ ਸਾਹਿਬ ਦੇ ਮੂਹਰੇ ਖੜੇ ਹੋ ਜਾਓ ਤੇ ਇੱਥੇ ਵਿਰੋਧ ਕਰਨਾ, ਵਿਰੋਧ ਕਰਕੇ ਆਪਾਂ ਬਾਈਕਾਟ ਕਰਕੇ ਬਾਹਰ ਨਿਕਲ ਜਾਣਾ ਜਾਂ ਸਪੀਕਰ ਸਾਹਿਬ ਕੱਢ ਦੇਣਗੇ। ਤੇ ਫਿਰ ਕਾਂਗਰਸੀ ਰਹਿਣਾ ਜ਼ਰੂਰੀ ਆ ਜਾਂ ਕੋਈ ਲੋਕਾਂ ਦੀ ਸੇਵਾ ਕਰਨੀ ਜ਼ਰੂਰੀ ਹੈ? ਐਮਪੀ ਤਾਂ ਮੈਨੂੰ ਕਾਂਗਰਸ 3 ਵਾਰ ਬਣਾਤਾ, ਮੈਂ ਤਾਂ ਹਾਰਿਆ ਹੀ ਨਹੀਂ ਇਲੈਕਸ਼ਨ ਅੱਜ ਤੱਕ। ਤੇ ਮੈਨੂੰ ਤਾਂ ਜਾਂ ਤਾਂ ਹੋਵੇ ਮੈਨੂੰ ਕੋਈ ਟਿਕਟ ਨਹੀਂ ਦੇ ਰਿਹਾ ਸੀ, ਮੇਰੇ 9 ਦੇ 9 ਹਲਕਾ ਇੰਚਾਰਜ ਮੇਰੇ ਨਾਲ ਸੀ, ਇਕੱਲੇ ਦਾ ਨਾਂ ਗਿਆ ਸੀ। ਪਰ ਮੈਂ ਉੱਥੇ ਜੋ ਪੰਜਾਬ ਦੇ ਅੱਜ ਹਾਲਾਤ ਨੇ, ਕਾਂਗਰਸ ਵੇਲੇ ਵੀ ਕਿਸਾਨ 700 ਸ਼ਹੀਦ ਹੋਇਆ। ਮੈਂ ਤੇ ਔਜਲਾ ਸਾਹਿਬ ਸਵਾ ਸਾਲ, ਤੁਸੀਂ ਇੰਟਰਵਿਊ ਕੀਤੀ ਆ, ਸਵਾ ਸਾਲ ਅਸੀਂ ਫੁੱਟਪਾਥ ਤੇ ਬੈਠੇ ਰਹੇ, ਹਜੇ ਕਿ ਸਾਰੀ ਬੀਜੇਪੀ ਉੱਥੇ ਕੈਮਰੇ ਲਾ ਕੇ, ਉਹਨਾਂ ਦੀ ਗਵਰਨਮੈਂਟ, ਉਹਨਾਂ ਦੀ ਦਿੱਲੀ ਪੁਲਿਸ ਵੀ ਇੱਕ ਰਾਤ ਵੀ ਜੇ ਉਰੋਂ ਨਿਕਲਣਗੇ ਤੇ ਅਸੀਂ ਇਹਨਾਂ ਨੂੰ ਐਕਸਪੋਜ਼ ਕਰਾਂਗੇ। ਸਵਾ ਸਾਲ ਅਸੀਂ ਪਏ ਰਹੇ। ਕੋਈ ਵੀ ਕਾਂਗਰਸ ਦਾ ਲੀਡਰ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਮੇਰੇ ਉਲਟ ਬੋਲਦੇ ਆ, ਇਹਨਾਂ ਦੀ ਕੈਬਨਿਟ ਇੱਕ ਬੰਦਾ ਨਹੀਂ ਕਦੇ ਧਰਨਾ ਦੇ ਸਕਿਆ ਕਿਸਾਨਾਂ ਲਈ। ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਹਾਊਸ ਦੇ ਮੂਹਰੇ ਬਹਿੰਦੇ, ਪਾਰਲੀਮੈਂਟ ਦੇ ਮੂਹਰੇ ਬਹਿੰਦੇ ਵੀ ਜਿੰਨਾ ਚਿਰ ਇਹ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੁੰਦਾ ਜੀ, ਅਸੀਂ ਕਰਾਵਾਂਗੇ। ਕੋਈ ਨਹੀਂ, ਅਸੀਂ ਬੈਠੇ ਰਹੇ, ਸਾਨੂੰ ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਯਾਰ ਅਸੀਂ ਇਹ ਬਹੁਤ ਤੁਹਾਡੇ ਚੰਗੀ ਗੱਲ ਕੀਤੀ, ਅਸੀਂ ਨਾਲ ਬੈਠਾਂਗੇ ਆ ਕੇ। ਕੋਈ ਇਹ ਚਲੋ ਇਹ ਤਾਂ ਕੀ ਕਹਿਣਾ ਸੀ ਵੀ ਭਾਈ ਚੰਗੀ ਗੱਲ ਕੀਤੀ ਆ, ਉਹਨੂੰ ਬਿਲਕੁਲ ਇਗਨੋਰ ਕਰਤਾ। ਇਹ ਜਾ ਕੇ ਤੁਸੀਂ ਅੱਜ ਐਮਪੀ ਤਾਂ ਕਾਂਗਰਸ 'ਚ ਨੇ, ਔਜਲਾ ਸਾਹਿਬ, ਉਹਨਾਂ ਨੂੰ ਪੁੱਛ ਲਿਓ। ਮੈਂ ਤਾਂ ਇੱਕ ਦਿਨ ਜਾਖੜ ਸਾਹਿਬ ਸਾਡਿਆਂ ਨੇ ਕੱਲਿਆਂ ਨੇ ਗੱਲ ਕੀਤੀ, ਬੜੀ ਵੱਡੀ ਮੀਟਿੰਗ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਬੈਠੇ। ਉਹ ਕਹਿੰਦੇ ਜੀ ਇਹਨਾਂ ਨੂੰ ਤਾਂ 6 ਮਹੀਨੇ ਹੋ ਗਏ ਬੈਠਿਆਂ ਨੂੰ, ਐਂ ਹੀ ਓਪਨ 'ਚ ਬੈਠੇ ਸੀ ਏਆਈਸੀਸੀ। ਕਿਸੇ ਦਿੱਲੀ ਦੇ ਲੀਡਰ ਨੂੰ, ਜਨਰਲ ਸੈਕਟਰੀ ਨੂੰ ਇਹ ਨਹੀਂ ਪਤਾ ਵੀ ਸਾਡੇ ਦੋ ਮੈਂਬਰ ਪਾਰਲੀਮੈਂਟ ਕਿਸਾਨਾਂ ਲਈ ਸੜਕ ਤੇ ਪਏ ਨੇ। ਉਦਣ ਨੂੰ ਅੱਛਾ ਜੀ ਕਹਿੰਦੇ ਤੇ ਚਲੋ। ਉਦੋਂ ਬਾਅਦ ਤੁਹਾਨੂੰ ਮੈਂ ਪਾਰਲੀਮੈਂਟ ਦੇ ਹਾਲਾਤ ਦੱਸਤੇ। ਸਰਕਾਰ ਉੱਥੇ ਬਣਨੀ ਆ ਮੋਦੀ ਸਾਹਿਬ ਦੀ, ਪਹਿਲਾਂ ਵੀ 10 ਸਾਲ, ਹੁਣ ਵੀ ਕੰਧ ਤੇ ਲਿਖਿਆ ਏ। ਅਸੀਂ ਰਿਕੁਐਸਟ ਕੀਤੀ।
ਤੁਸੀਂ ਹਵਾ ਦੇਖ ਕੇ ਫਿਰ ਬਦਲੇ ਕਿ ਕੰਧ ਤੇ ਲਿਖਿਆ ਹੋਇਆ ਕਿ ਅਬ ਕੀ ਬਾਰ 400 ਪਾਰ ਤੇ ਕਿਸ਼ਤੀ ਸਵਾਰ ਹੋ।
ਨਹੀਂ ਬਿਲਕੁਲ ਬਿਲਕੁਲ ਸਮਝੋ ਇਹ ਗੱਲ। ਪੰਜਾਬ ਦੇ ਵਿੱਚ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਸਰਕਾਰ ਉਹਨਾਂ ਦੀ ਬਣਦੀ ਸੀ ਤੇ ਆਪਾਂ ਕੰਗਾਲ, ਆਪਾਂ ਨਸ਼ੇ 'ਚ, ਆਪਾਂ ਕਰਜ਼ੇ 'ਚ, ਪਾਕਿਸਤਾਨ ਨਾਲ ਦੇਸ਼ ਆ, ਇੱਥੇ ਦਾ ਟਰੇਡਰ, ਇੱਥੇ ਦਾ ਦੁਕਾਨਦਾਰ, ਰੋਜ਼ ਟ੍ਰੇਨਾਂ ਬੰਦ। ਅੱਜ ਵੀ 8-8 9-9 ਘੰਟੇ ਸ਼ਤਾਬਦੀ ਲੇਟ ਆ ਰਹੀ ਆ। ਮੈਨੂੰ ਪਤਾ ਲੁਧਿਆਣੇ ਦੇ ਲੋਕ ਕੀ ਕਹਿ ਰਹੇ ਆ, ਬਿਜ਼ਨਸ ਠੱਪ। ਮੈਂ ਕਾਂਗਰਸ ਨੂੰ ਦੇਖੀ ਜਾਵਾਂ, ਮੈਂ ਇਹ ਨਾ ਦੇਖਾਂ ਵੀ ਜਿਹਦੀ ਸਰਕਾਰ ਬਣ ਰਹੀ ਆ। ਪਹਿਲਾਂ ਤਾਂ ਉਹਨਾਂ ਤੋਂ ਫੈਸਲਾ ਕਰਾਇਆ ਵੀ ਬੀਜੇਪੀ ਇਕੱਲੀ ਲੜੇ। ਇੱਥੇ ਤਾਂ ਬੀਜੇਪੀ ਲੜਦੀ ਉਹ ਨਹੀਂ ਸੀ। ਬੀਜੇਪੀ 'ਚ ਤਾਂ ਮੇਰਾ ਜਾਣ ਦੀ ਸੋਚ ਤਦ ਹੋਵੇ ਨਾ ਜੇ ਬੀਜੇਪੀ ਉਰੇ ਲੜਦੀ ਹੋਵੇ। ਉਰੇ ਤਾਂ ਗੁਰਦਾਸਪੁਰ, ਹੁਸ਼ਿਆਰਪੁਰ ਤੇ ਸ਼੍ਰੀ ਅੰਮ੍ਰਿਤਸਰ ਸੀਟ ਲੜਦੇ ਸੀ ਤੇ ਛੋਟਾ ਪਾਰਟਨਰ ਸੀ। ਪਹਿਲਾਂ ਇਹ ਕਿਹਾ ਵੀ ਗਵਰਨਮੈਂਟ ਜਦੋਂ ਦੇਸ਼ ਤੁਹਾਡੇ ਤੇ ਇਸ ਵੇਲੇ ਸਭ ਤੋਂ ਦੁਨੀਆ 'ਚ ਜੇ ਤਕੜਾ ਲੀਡਰ ਤਾਂ ਮੋਦੀ ਸਾਹਿਬ ਨੇ। ਪਹਿਲਾਂ ਉਹਨਾਂ ਨੂੰ ਹੋਲੀ ਤੋਂ ਅਗਲੇ ਦਿਨ ਉਹਨਾਂ ਨੇ ਫੈਸਲਾ ਕੀਤਾ, ਸਾਰੀ ਬੀਜੇਪੀ ਨੇ ਕਰਵਾਇਆ, ਅਸੀਂ ਕਰਵਾਇਆ ਵੀ ਅਸੀਂ ਆਵਾਂਗੇ ਜੀ ਤੁਹਾਡੇ ਨਾਲ। ਫਿਰ ਉਹਨਾਂ ਨੇ ਫੈਸਲਾ ਕੀਤਾ, ਫਿਰ ਉਹਨਾਂ ਨਾਲ ਗੱਲ ਮੁਕਾ ਕੇ ਵੀ ਜਿੱਦਣ ਅਸੀਂ ਲੋਕ 13 ਦੇ 13 ਐਮਪੀ ਆ, ਉਹ ਚੋਂ ਜਿੱਤੇ ਹਾਰੇ ਸਭ ਕੁਝ, ਬੀਜੇਪੀ ਤਾਂ ਆ ਗਈ ਨਾ ਹੁਣ ਤੇ ਸੱਤਾ ਉਹਨਾਂ ਦੀ ਆ। ਉਹਨਾਂ ਤੋਂ ਕੱਲ ਨੂੰ ਠੋਕ ਵਜਾ ਕੇ ਉੱਥੇ ਗੱਲ ਕਰਕੇ ਆਏ ਆ ਪਹਿਲਾਂ ਵੀ ਵਿਦਇਨ 6 ਮੰਥਸ ਆਹ ਚੀਜ਼ ਕਿਸਾਨਾਂ ਦੀ ਪੂਰੀ ਹੋਏਗੀ, ਨਹੀਂ ਭਾਈ ਅਸੀਂ ਬੀਜੇਪੀ ਦੇ ਅੰਦਰ ਇੱਥੇ ਪਾਰਲੀਮੈਂਟ 'ਚ ਵੀ ਡਟ ਕੇ ਬੈਠਾਂਗੇ, ਤੁਹਾਡੇ ਕੋਠੀ ਦੇ ਮੂਹਰੇ ਵੀ ਧਰਨਾ ਬੈਠ ਦਵਾਂਗੇ। ਪਹਿਲੀ ਗੋਲੀ ਜੇ ਡੰਡਾ ਚੱਲੂਗਾ, ਸਾਡੇ ਤੇ ਚੱਲੂਗਾ। ਅਸੀਂ ਇਹ ਨਹੀਂ ਚਾਹੁੰਦੇ ਜੋ ਪੰਜਾਬ ਨਾਲ ਹੋ ਰਿਹਾ। ਇਸ ਕਰਕੇ ਇਹ ਫੈਸਲੇ ਲਏ। ਐਮਪੀ ਤਾਂ ਮੈਂ ਬੀਜੇਪੀ ਬਣਨਾ ਨਾ ਬਣਨਾ, ਉਹ ਤਾਂ ਬਹੁਤ, ਉਧਰ ਤਾਂ ਮੇਰੇ ਲਈ ਮਖਮਲ ਸੀਗਾ।